ਉਹਨਾਂ ਨੂੰ ਆਣ ਦੋ। ਹੋ ਗਿਆ।
ਮਹਾਨ ਸੁਖਵਿੰਦਰ ਖਰੋੜਾ ਜੀ, ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬਾਰ ਮੰਤਰੀ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਕਾਂਗਰਸ
ਸਾਰੇ ਲੋਕ ਭੱਜੇ ਫਿਰਦੇ ਸੀ। ਇਹ ਤਿੰਨ ਸਾਲ ਕਿਵੇਂ ਕੱਢੇ ਨੇ, ਆਪਾਂ ਇੱਕ ਇੱਕ ਗੱਲ ਦੱਸਣੀ ਵੀ ਕੌਣ ਚਾਹੀਦਾ। ਜਿਹੜਾ ਕਹਿੰਦਾ ਮੈਨੂੰ, ਸਾਰੇ ਕਹਿੰਦੇ ਮੈਨੂੰ ਨੰਬਰਦਾਰ ਬਣਾ ਦਿਓ, ਉਹ ਕਹਿੰਦਾ ਮੈਨੂੰ ਮੈਨੂੰ ਨੰਬਰਦਾਰ ਬਣਾ ਦਿਓ, ਬੜੇ ਨੰਬਰਦਾਰੀਆਂ ਦੇ ਨਾਲੇ।
ਤੋਂ ਐਕਸ ਮਿਨਿਸਟਰ ਤੇ ਸਾਡੇ ਮੈਡਮ ਮਹਿਲਾ ਕਾਂਗਰਸ ਪੰਜਾਬ ਦੇ ਪ੍ਰਧਾਨ ਗੁਰਸ਼ਰਨ ਕੌਰ ਜੀ, ਉਹਨਾਂ ਮੈਂ ਨੇ ਦਫ਼ਤਰ ਵਿੱਚ ਬੈਠ ਗਏ ਸੀ ਕੱਲੇ, ਉੱਥੇ ਨਾ ਮੈਂ ਬੈਠਣਾ ਨਾ ਕਿਸੇ ਨੇ ਹੋਰ ਬੈਠਣਾ, ਕੱਲੇ ਮੈਂ ਬੈਠਣਗੇ ਤੇ ਇਹਨਾਂ ਨੂੰ ਜੋ ਤੁਹਾਡੇ ਡਿਊਟੀ ਆ ਤੱਤੀ ਇਕੱਠੇ। ਬਹੁਤ ਹੀ ਸਤਿਕਾਰਯੋਗ ਸਾਡੇ ਵਿੱਚ ਬਿਰਾਜਮਾਨ ਮੰਚ ਤੇ
ਸੋ ਅਗਲਾ ਸਨਮਾਨ ਸਾਡੇ ਮੈਡਮ ਗੁਰਸ਼ਰਨ ਕੌਰ ਜੀ ਰੰਧਾਵਾ, ਸਾਡੇ ਪੰਜਾਬ ਦੇ ਪ੍ਰਧਾਨ ਨੇ ਮਹਿਲਾ ਕਾਂਗਰਸ ਦੇ, ਉਹਨਾਂ ਦਾ ਵੀ ਸਨਮਾਨ। ਬੋਲੇ ਸੋ ਨਿਹਾਲ। ਜੋਗਿੰਦਰ ਸਿੰਘ ਜੀ ਕਾਕੜਾ, ਸਾਡੇ ਕੋਆਰਡੀਨੇਟਰ ਸਾਹਿਬ, ਸੋ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਹਾਨ ਹਰਮਿੰਦਰ ਸਿੰਘ ਜੀ ਖਰੌੜਾ, ਉਹਨਾਂ ਦਾ ਵੀ ਸਨਮਾਨ ਨਾਲ ਸਾਡੇ ਮੈਂ ਜੀ ਆਇਆਂ ਕਹਿੰਦਾ ਸਾਡੇ ਬਾਪੂ ਲਾਲ ਸਿੰਘ ਜੀ ਚੌੜਾ ਸਾਹਿਬ, ਜਿਹੜੇ ਬਹੁਤ ਹੀ ਟਕਸਾਲੀ ਬਾਪੂ ਦੇ ਸਾਡੇ ਕਾਂਗਰਸ
ਥੋੜਾ
ਤੁਹਾਡੇ ਨਾਲ ਸਾਂਝੇ ਕਰਦੀ ਹੈ ਜੋ ਏਆਈਸੀਸੀ ਵੱਲੋਂ ਪ੍ਰੋਗਰਾਮ ਲੈ ਕੇ ਆਏ ਨੇ ਸਾਡੇ ਡਿਸਟ੍ਰਿਕਟ ਪਟਿਆਲਾ ਦੇ ਅਬਜ਼ਰਵਰ ਲਾਏ ਮੈਮ ਮਨੀਸ਼ਾ ਪਵਾਰ ਜੀ ਐਕਸ
ਗੁਰਸ਼ਰਨ ਨਾਲ ਨਾਲ ਪਏ ਨੇ, ਉਹ ਕਰਾਉਣ ਨਾਲ ਪਏ ਨੇ, ਕੋਈ ਕਿਸੇ ਦੀ ਗੱਲ ਸਹੀ ਨਹੀਂ ਦੱਸਣੀ। ਫਿਰ ਤਾਂ ਮੂੰਹ ਚੋਪੜ ਨਹੀਂ ਲੱਗਦਾ, ਇਹ ਠੀਕ ਹੈ ਕਿ ਇਹ ਠੀਕ ਹੈ। ਇਹ ਰਾਹੁਲ ਗਾਂਧੀ ਦਾ ਦਸ ਸੀਟਾਂ ਦਾ, ਪਾਰਲੀਮੈਂਟ ਦੀਆਂ ਸੀਟਾਂ ਦਾ ਰਸਤਾ ਅਬਜ਼ਰਵਰ ਲਾਇਆ ਸੀਗਾ। ਮੈਨੂੰ ਇਹ ਪਤਾ ਹੈ ਮੇਰੇ
बहुत महत्वपूर्ण अभियान संगठन सृजन अभियान के तहत हमारे आदरणीय नेता राहुल गांधी जी, आदरणीय अध्यक्ष खड़गे साहब, आदरणीय सोनिया जी, प्रियंका जी, हमारे संगठन महासचिव के सी वेणुगोपाल जी ने बहुत सोच समझकर मेहनत के साथ इस अभियान की शुरुआत की।
ਬਲਾਕ ਦਾ ਅਹੁਦੇਦਾਰ ਹੈ, ਬਲਾਕ ਸੰਮਤੀ ਦਾ ਮੈਂਬਰ ਹੈ, ਬਲਾਕ ਸੰਮਤੀ ਦਾ ਚੇਅਰਮੈਨ ਹੈ, ਐਕਸ ਚੇਅਰਮੈਨ ਹੈ, ਐਮਸੀ ਹੈ, ਐਕਸ ਐਮਸੀ ਹੈ, ਔਰ ਜਿਹੜੇ ਅਹੁਦੇਦਾਰ ਨੇ, ਸਾਰਿਆਂ ਤੋਂ ਪੁੱਛ ਕੇ।
ਅਬਜ਼ਰਵਰ ਲਾ ਕੇ ਡਿਸਟ੍ਰਿਕਟ ਪਟਿਆਲਾ ਰੂਰਲ ਦੇ ਲਈ ਆਏ ਨੇ। ਇਹਨਾਂ ਨੇ ਜੋ ਪ੍ਰੋਗਰਾਮ ਸ੍ਰੀ ਖੜਗੇ ਸਾਹਿਬ, ਸ੍ਰੀ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ ਅਤੇ ਸਾਡੇ ਸੰਗਠਨ ਦੇ ਜਨਰਲ ਸਕੱਤਰ ਸ੍ਰੀ ਕੇਸੀ ਵੇਣੂਗੋਪਾਲ ਜੀ ਦਾ ਜੋ ਉਹ ਪ੍ਰੋਗਰਾਮ ਆ, ਉਸ ਨੂੰ ਲੈ ਕੇ ਇੱਥੇ ਪਹੁੰਚੇ ਨੇ।
देखिए, बहुत शानदार कार्यक्रम राहुल जी द्वारा, खड़गे साहब द्वारा पूरे हिंदुस्तान में कांग्रेस को मजबूत करने के लिए, कांग्रेस को जन जन तक पहुंचाने के लिए, कांग्रेस को ग्रास रूट तक पहुंचाने के लिए कार्यक्रम संगठन सृजन अभियान का आह्वान किया गया है। कई स्टेट में पहले हो चुका है और सफल परीक्षण हुआ इसका। और आ, मैं ऑब्जर्वर के रूप में यहाँ पटियाला ग्रामीण में आई हूँ। हमारे साथ में अध्यक्ष जी हैं महंत जी, हमारे साथ में सादुल शहर सादुल साहब हैं जो नाभा से हैं, नाभा से हैं, हमारी प्रदेशाध्यक्ष हैं महिला कांग्रेस की, और भी सब पदाधिकारी मौजूद हैं। हम उनसे बात करेंगे। डीसीसी की मीटिंग हुई, फिर उसके बाद में एक एक कार्यकर्ताओं से मुलाकात हुई, अग्रिम संगठनों से मुलाकात हुई, जो फ्रंटल ऑर्गेनाइजेशन है हमारे, जो सभी किसान मोर्चा, अल्पसंख्यक विभाग, इंटक, यूथ, एनएसयूआई, महिला, जो भी यहाँ घटक हैं, उन सबसे बात की, वो क्या चाहते हैं, कांग्रेस को और कैसे मजबूत कर सकते हैं, ग्रास रूट पर कैसे कांग्रेस को ले जाया जा सकता है। पटियाला में जैसे मैंने देखा है बहुत मजबूत है, लेकिन फिर भी हम किस तरीके से और संगठित होकर आने वाला समय चुनाव का है कि हमारी सरकार आए और जब पंजाब जीतेंगे तो ज़रूर हिंदुस्तान भी जीतेंगे। तो मैं यही कोशिश करूंगी कि हर आदमी तक राहुल जी की आवाज़ को पहुंचाऊं, उनकी बात सुनूं और एक ऐसा सोल्यूशन लेकर राहुल जी और खड़गे साहब के पास जाऊं जिससे बहुत अच्छे नतीजे निकले।
ਦੇਖੋ, ਪੂਰੇ ਹਿੰਦੁਸਤਾਨ 'ਚ, ਪੂਰੇ ਪੰਜਾਬ 'ਚ ਅਬਜ਼ਰਵਰ ਲਾ ਕੇ ਰਾਹੁਲ ਗਾਂਧੀ ਜੀ ਨੇ ਪਾਰਟੀ ਨੂੰ ਕਿਵੇਂ ਤਕੜਾ ਕਰਨਾ, ਹੋਰ ਤਕੜਾ ਕਰਨਾ, ਪਹਿਲਾਂ ਮਜ਼ਬੂਤ ਹੈ, ਹੋਰ ਵੀ ਮਜ਼ਬੂਤ ਹੋਵੇ, ਕੱਲੇ ਕੱਲੇ ਵਰਕਰ ਦੀ ਗੱਲ ਸੁਣ ਕੇ ਫੇਰ ਜਾ ਕੇ ਇਹਨਾਂ ਨੇ ਰਾਹੁਲ ਗਾਂਧੀ ਨੂੰ ਫੈਸਲਾ ਦੇਣਾ, ਸਾਰੀ ਰਿਪੋਰਟ ਦੇਣੀ ਹੈ। ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈ ਰਾਹੁਲ ਗਾਂਧੀ ਜੀ ਦੇ, ਜਿਹੜਾ ਹਰ ਵਰਕਰ ਨੂੰ ਸੁਣ ਕੇ ਕੋਈ ਵੀ ਫੈਸਲਾ ਲੈਣਾ, ਜ਼ਿਲ੍ਹੇ ਦਾ ਪ੍ਰਧਾਨ ਦਾ, ਬਲਾਕ ਦੇ ਪ੍ਰਧਾਨ ਦਾ, ਵਰਕਰ ਨੂੰ ਸੁਣ ਕੇ ਜਾ ਕੇ ਰਿਪੋਰਟ ਲੈ ਕੇ ਇਹਨਾਂ ਨੇ ਦੇਣਾ, ਇਹ ਬਹੁਤ ਵੱਡੀ ਗੱਲ ਆ। ਮੈਂ ਮੈਡਮ ਦਾ welcome ਕਰਦਾ ਔਰ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦਾ ਕਿ ਗਰਾਸ ਰੂਟ ਤੇ ਵਰਕਰ ਦੀ ਗੱਲ ਸੁਣੀ ਗਈ ਹੈ।
ਕਿ ਸਾਡੇ ਸਤਿਕਾਰਯੋਗ ਮੈਮ ਮਨੀਸ਼ਾ ਪਵਾਰ ਜੀ, ਐਕਸ ਐਮਐਲਏ ਜੋਧਪੁਰ, ਜੋ ਪੰਜਾਬ ਦੇ ਅਬਜ਼ਰਵਰ ਲਾਏ ਨੇ ਏਆਈਸੀਸੀ ਵੱਲੋਂ, ਇਹ ਸੰਗਠਨ ਸਿਰਜਣ ਅਭਿਆਨ ਦੇ ਪ੍ਰੋਗਰਾਮ ਦੇ ਤਹਿਤ ਇਹਨਾਂ ਨੇ ਇੱਥੇ ਪ੍ਰੋਗਰਾਮ ਰੱਖਿਆ ਪਟਿਆਲੇ ਡਿਸਟ੍ਰਿਕਟ ਦੇ ਵਿੱਚ। ਅੱਜ ਨਾਭੇ ਆਏ ਨੇ, ਮੈਂ ਇਹਨਾਂ ਨੂੰ ਜੀ ਆਇਆਂ ਆਖਦਾ ਤੇ ਮੈਨੂੰ ਪੂਰਨ ਆਸ ਆ ਜੋ ਇਹਨਾਂ ਦਾ ਤਰੀਕਾ ਬਹੁਤ ਹੀ ਵਧੀਆ, ਸਿਸਟਮੈਟਿਕਲੀ ਹਰ ਇੱਕ ਵਰਕਰ ਦੀ ਇਹ ਗੱਲ ਸੁਣ ਰਹੇ ਨੇ। ਇਹਨਾਂ ਨੇ ਪਹਿਲਾਂ ਗੁਜਰਾਤ ਦੇ ਵਿੱਚ ਵੀ ਇਹ ਅਬਜ਼ਰਵਰ ਲਾ ਕੇ ਗਏ, ਉੱਥੇ ਬਹੁਤ ਵਧੀਆ ਸ਼ਾਨਦਾਰ ਜਿਹੜੀ ਚੋਣ ਕਰਾ ਕੇ ਆਏ ਨੇ ਤੇ ਮੈਨੂੰ ਪੂਰਨ ਵਿਸ਼ਵਾਸ ਆ ਕਿ ਇੱਥੋਂ ਵੀ ਜਿਹੜਾ ਸਾਡਾ ਡਿਸਟ੍ਰਿਕਟ ਪਟਿਆਲੇ ਦੀ ਜੋ ਹਰ ਇੱਕ ਬੰਦੇ ਦੀ ਗੱਲ ਸੁਣ ਕੇ ਜੋ ਸਾਨੂੰ ਹੁਕਮ ਆਦੇਸ਼ ਕਰਨਗੇ, ਅਸੀਂ ਉਹਨੂੰ ਇਨ ਬਿਨ ਲਾਗੂ ਕਰਾਂਗੇ। ਹਰ ਹੁਕਮ ਦਾ ਇਹਨਾਂ ਦੀ ਅਸੀਂ ਪਾਲਣਾ ਕਰਾਂਗੇ।
ਪਾਰਟੀ ਨੂੰ ਮਜ਼ਬੂਤ ਕਰਨ ਲਈ ਇਹ ਪ੍ਰੋਗਰਾਮ?
ਸਿਰਫ ਤੇ ਸਿਰਫ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਇਹ ਪ੍ਰੋਗਰਾਮ ਰੱਖਿਆ ਗਿਆ, ਹੋਰ ਕਿਸੇ ਪਰਸਨਲ ਬੰਦੇ ਵਾਸਤੇ ਨਹੀਂ। ਇਹ ਸਾਰੇ ਪੰਜਾਬ ਚੱਲ ਰਿਹਾ। ਅਸੀਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਸਰਕਾਰ ਬਣਾਉਣੀ ਆ ਤੇ ਆਮ ਆਦਮੀ ਪਾਰਟੀ ਨੂੰ ਇੱਥੋਂ ਚੱਲਦਾ ਕਰਨਾ। ਇਸ ਕਰਕੇ ਕਾਂਗਰਸ ਪਹਿਲਾਂ ਵੀ ਤਕੜੀ ਸੀ, ਬਟ ਹੁਣ ਇਹਨਾਂ ਦਾ ਜਿਹੜਾ ਮੇਨ ਮਕਸਦ ਆ ਵੀ ਹਰ ਇੱਕ ਬੰਦਾ ਸਾਡਾ ਬੂਥ ਤੋਂ ਲਾ ਕੇ ਸਾਡੀਆਂ ਬੂਥ ਕਮੇਟੀਆਂ, ਉਹਨਾਂ ਦੇ ਇਕੱਤੀ ਇਕੱਤੀ ਮੈਂਬਰ, ਸਾਡੇ ਮੰਡਲ ਤੇ ਉਹਨਾਂ ਦੇ ਨਾਲ ਇੱਕ ਇੱਕ ਮੈਂਬਰ ਜਿਹੜੇ ਨੇ, ਉਹਨਾਂ ਨੂੰ ਅਸੀਂ ਆਇਡੈਂਟੀ ਕਾਰਡ ਇਸ਼ੂ ਕਰ ਰਹੇ ਹਾਂ ਤਾਂ ਕਿ ਸਾਡੀ ਸਰਕਾਰ ਆਉਣ ਤੇ ਉਹ ਹਰ ਇੱਕ ਬੰਦੇ ਨੂੰ ਸਤਿਕਾਰ, ਐਸਡੀਐਮ ਦਫ਼ਤਰ, ਡੀਐਸਪੀ, ਤਹਿਸੀਲਦਾਰ, ਤਾਂ ਉਹਨਾਂ ਨੂੰ ਕੋਈ ਪ੍ਰੋਬਲਮ, ਸੈਕਟਰੀਏਟ 'ਚ ਵੀ ਉਹ ਕਾਰਡ ਦਿਖਾ ਕੇ ਆਪਣਾ ਜਾ ਸਕਣਗੇ ਤੇ ਇਹਨਾਂ ਨੂੰ ਪਤਾ ਲੱਗੂਗਾ ਵੀ ਹੇਠਲੇ ਪੱਧਰ ਤੇ ਸਾਡਾ ਬੰਦਾ ਕੌਣ ਆ। ਬੂਥ ਤੇ ਅਸੀਂ ਮੈਂਬਰ ਬਣਾ ਰਹੇ ਹਾਂ ਵਾਰਡ 'ਚ ਤੇ ਉਹਨਾਂ ਦਾ ਆਇਡੈਂਟੀ ਕਾਰਡ ਨੂੰ ਇੱਥੇ ਪਤਾ ਲੱਗੂ ਵੀ ਇਸ ਬੂਥ ਦੇ ਉੱਪਰ ਕੌਣ ਆ। ਜਿਹੜੇ ਆਮ ਲਿਫਾਫੇਬਾਜ਼ੀ ਗੱਲਾਂ ਬਾਤਾਂ ਕਰਦੇ ਨੇ, ਉਹ ਸਾਰਿਆਂ ਦੀ ਛਾਂਟੀ ਹੋ ਜਾਣੀ ਆ। ਜਿਹੜਾ ਕਾਂਗਰਸ ਦਾ ਵਰਕਰ ਆ, ਜਿਹਦੇ ਸਿਰ ਤੇ ਕਾਂਗਰਸ ਚੱਲ ਰਹੀ ਆ, ਉਹਦੇ ਵਾਸਤੇ ਮੈਮ ਤਿਆਰੀ ਕਰਨ ਵਾਸਤੇ ਆਏ ਨੇ। ਸਾਨੂੰ ਪੂਰਨ ਆਸ ਆ ਤੇ ਪੂਰੀ ਵਧੀਆ ਤਰੀਕੇ ਨਾਲ ਚੋਣ ਕਰਨੀ।